ਜੀ ਸਾਰਿਆਂ ਨੂੰ, ਅੱਜ ਦਾ ਵਲੋਗ ਸ਼ੁਰੂ ਕਰ ਰਹੇ ਹਾਂ। ਅੱਜ ਮਈ ਦਾ ਮਹੀਨਾ ਚੱਲ ਰਿਹਾ ਜੀ, ਕੱਲ੍ਹ ਅੱਜ ਤੀਹ ਤਰੀਕ ਹੈ ਅਪ੍ਰੈਲ ਦੀ ਤੇ ਘਰ ਤਿਆਰੀਆਂ ਨੇ, ਇੱਕ ਤਰੀਕ ਨੂੰ Kirtan ਹੈ। ਤੇ ਤੀਹ ਦੀ ਸ਼ਾਮ ਦੀ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ। ਟੈਂਟ ਵਾਲੇ ਆ ਗਏ ਨੇ, ਬਾਕੀ ਸਾਰਾ ਸਮਾਨ ਆ ਗਿਆ ਤੇ ਕੱਲ੍ਹ ਦੇ Kirtan ਦੀਆਂ ਤਿਆਰੀਆਂ ਕਰ ਰਹੇ ਹਾਂ ਅੰਮ੍ਰਿਤ ਵਾਲੇ ਦੀਆਂ। ਤੇ ਆਪ ਜੀ ਨੂੰ ਐਸੇ ਤਰ੍ਹਾਂ ਦਰਸ਼ਨ ਕਰਾਵਾਂਗਾ ਸਾਰੇ ਅੱਜ ਦੀਆਂ ਤਿਆਰੀਆਂ ਦੀ ਵੀ ਕਿ ਕੱਲ੍ਹ ਦੇ Kirtan ਦੀ। ਬਣੇ ਰਹੋ ਜੀ। ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ ਜਿਹਨੇ ਨਹੀਂ ਕੀਤਾ, ਤੇ ਐਸੇ ਤਰ੍ਹਾਂ ਵੀਡੀਓ ਵਿੱਚ ਬਣੇ ਰਹੋ ਜੀ।
ਤੂੰ ਹੁੰਦੇ ਵੱਜੇ ਪਾ ਲਾ। ਉੱਤੋਂ ਕਰਦੇ ਤੋਂ।
ਉਹ ਸਹੀ ਹੈ।
ਚਾ ਬੰਦ ਬੰਦ ਬੰਦ, ਠੀਕ ਹੈ, ਠੀਕ ਹੈ, ਬੰਦ ਬੰਦ।
ਸਵੇਰ ਦੇ ਵੱਜ ਗਏ ਜੀ ਪੌਣੇ ਪੰਜ। ਗੁਰੂ ਸਾਹਿਬ ਦੀ ਕਿਰਪਾ ਨਾਲ ਸਵੇਰ ਦਾ ਪੌਣੇ ਛੇ ਵੱਜ ਗਏ, Amritwela ਸ਼ੁਰੂ ਹੋ ਗਿਆ ਜੀ, ਤਿਆਰੀਆਂ ਫੁੱਲ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਤੁਹਾਨੂੰ ਦਰਸ਼ਨ ਕਰਾਨਾ ਜੀ। ਆਹ ਵੇਖੋ। Kirtan ਦੀ ਸਮਾਪਤੀ ਹੋ ਗਈ ਜੀ ਤੇ ਸਮਾਪਤੀ ਤੋਂ ਬਾਅਦ ਹੁਣ ਅਹ, ਉਸ ਤੋਂ ਬਾਅਦ ਆਪਾਂ ਰੈਸਟ ਕਰਨ ਲੱਗ ਪਏ ਤੇ ਵਲੋਗ ਹੁਣ ਦੁਬਾਰਾ ਬਣਾ ਰਿਹਾ ਮੈਂ। ਤੇ ਸਾਰੇ ਆਪਣੇ ਸਮਾਪਤੀ ਹੋਣ ਤੋਂ ਬਾਅਦ ਤੁਹਾਨੂੰ ਦਿਖਾ ਰਿਹਾ ਜੀ, ਸਾਰੀਆਂ ਸਫਾਈਆਂ ਹੋ ਗਈਆਂ ਨੇ। ਤੇ ਐਸੇ ਤਰ੍ਹਾਂ ਮੈਂ ਵਲੋਗ ਦੇ ਵਿੱਚ, ਪਰ ਇਹ ਬਹੁਤ ਛੋਟਾ ਵਲੋਗ ਬਣਿਆ, ਤੁਹਾਨੂੰ ਵਿਖਾ ਨਹੀਂ ਸਕਿਆ ਸਾਰਾ ਕੁਝ। ਸੋ ਸਾਰਿਆਂ ਦਾ ਧੰਨਵਾਦ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ। ਅਗਲੀਆਂ ਵੀਡੀਓ ਪੂਰੀਆਂ ਬਣਾਇਆ ਕਰਾਂਗੇ, ਕੋਸ਼ਿਸ਼ ਕਰਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਉਨੀ ਦੇਰ ਲਈ ਸਤਿ ਸ਼੍ਰੀ ਅਕਾਲ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਾਠ ਤੋਂ ਬਾਅਦ ਹੁਣ ਅਸੀਂ ਫ੍ਰੀ ਹੋ ਗਏ ਸੀ ਤੇ ਹੁਣ ਨਿਕਲ ਰਹੇ ਹਾਂ ਤੇ ਅੱਜ ਅਸੀਂ
ਦਸ ਜਾ ਰਹੇ ਆ ਜੀ।
ਮਿਲਦੇ ਆ ਜੀ ਅੱਗੇ ਨਾਲ ਨਾਲ ਤੁਹਾਨੂੰ ਸਾਰੇ ਦਰਸ਼ਨ ਕਰਾ।